ਮੇਰੇ ਇਲਾਕਾ ਬਸਤੀ ਸ਼ੇਖਾਂ ਵਾਲੀ ਤੋਂ ਮੇਰੇ ਘਰ ਦੀ MC ਹੈ, ਪਹਿਲਾਂ ਮੈਂ MC ਸੀਗਾ। ਮੇਰੀ ਵਾਰਡ ਦੇ ਵਿੱਚ ਆਏ ਦਿਨ ਕਦੀ ਕਿਹਦੇ ਘਰੇ ਗੋਲੀਆਂ ਚੱਲ ਜਾਂਦੀਆਂ ਨੇ, ਕਦੀ ਕਿਹਦੇ ਘਰੇ ਗੋਲੀਆਂ ਚੱਲ ਜਾਂਦੀਆਂ ਨੇ, ਕਦੀ ਕਿਹਦੇ ਘਰ ਗੋਲੀਆਂ ਚੱਲ ਜਾਂਦੀਆਂ ਨੇ। ਪਰ ਪੁਲਿਸ ਨੂੰ ਦਰਖਾਸਤਾਂ, ਐਸਐਸਪੀ ਤੇ ਦਰਖਾਸਤਾਂ ਕਿ ਇਹ ਕੁੜੀ ਦਾ ਰੇਪ ਹੋ ਗਿਆ। ਕੁੜੀ ਕਿੱਥੇ ਆ? ਤਿੰਨ ਵਾਰੀ ਇਸ ਕੁੜੀ ਦਾ ਰੇਪ ਹੋਇਆ ਪਿਸਤੌਲ ਦੀ ਨੋਕ ਤੇ ਆ ਕੇ। ਇਹਨੇ ਥਾਣੇਦਾਰ ਨੇ ਕੀਤਾ, ਉਲਟਾ ਪੈਸੇ ਲੈ ਕੇ ਉਹ ਜਿਹੜੇ ਦੋਸ਼ੀ ਨੇ ਬਲਾਤਕਾਰ ਕੀਤਾ ਉਹਨੂੰ ਉਲਟਾ ਇਹਦੇ ਕੇਸ ਦਾ ਕੁਝ ਨਹੀਂ ਬਣਿਆ।
ਫਿਰੋਜ਼ਪੁਰ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਅੰਦਰ ਨਸ਼ੇ ਨੂੰ ਲੈ ਕੇ ਗੁੰਡਾਗਰਦੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਨੂੰ ਲੈ ਕੇ ਅੱਜ ਸਥਾਨਕ ਲੋਕਾਂ ਵੱਲੋਂ ਥਾਣਾ ਸਿਟੀ ਦੇ ਬਾਹਰ ਧਰਨਾ ਦਿੱਤਾ ਗਿਆ। ਇਸ ਦੌਰਾਨ ਲੋਕਾਂ ਨੇ ਕੁਝ ਪੁਲਿਸ ਮੁਲਾਜ਼ਮਾਂ ਦੇ ਨਾਮ ਵੀ ਲੈਂਦੇ ਹੋਏ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਨੇ ਕਿ ਇਹ ਮੁਲਾਜ਼ਮ ਜਿਹੜੇ ਨੇ ਗੁੰਡਿਆਂ ਅਤੇ ਨਸ਼ੇੜੀਆਂ ਨੂੰ ਸ਼ਹਿ ਦੇ ਰਹੇ ਨੇ, ਜਿਸ ਕਰਕੇ ਸ਼ਿਕਾਇਤ ਕਰਤਾ ਦੇ ਦੁਸ਼ਮਣ ਬਣਦੇ ਜਾ ਰਹੇ ਨੇ। ਇਸ ਦੇ ਚਲਦੇ ਹੀ ਇਹਨਾਂ ਨਸ਼ਾ ਤਸਕਰਾਂ ਵੱਲੋਂ ਇੱਕ MC ਦੇ ਘਰ ਤੇ ਵੀ ਹਮਲਾ ਕੀਤਾ ਗਿਆ, ਜਿਸ ਨੂੰ ਲੈ ਕੇ MC ਸਮੇਤ ਸਥਾਨਕ ਲੋਕਾਂ ਵੱਲੋਂ ਥਾਣਾ ਸਿਟੀ ਦੇ ਬਾਹਰ ਧਰਨਾ ਲਗਾ ਦਿੱਤਾ ਗਿਆ। ਇਸ ਦੌਰਾਨ ਉਹਨਾਂ ਕਿਹਾ ਹੈ ਕਿ ਉਹਨਾਂ ਦੀ ਬਸਤੀ ਦੇ ਵਿੱਚ ਸ਼ਰੇਆਮ ਕੁਝ ਲੋਕਾਂ ਵੱਲੋਂ ਨਸ਼ਾ ਵੇਚਿਆ ਜਾ ਰਿਹਾ ਹੈ। ਜੇਕਰ ਉਹਨਾਂ ਨੂੰ ਕੋਈ ਰੋਕਦਾ ਹੈ ਤਾਂ ਉਹਨਾਂ ਵੱਲੋਂ ਗੁੰਡਾਗਰਦੀ ਕਰਕੇ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ। ਇਸ ਸੰਬੰਧੀ ਉਹ ਕਈ ਵਾਰ ਪੁਲਿਸ ਨੂੰ ਵੀ ਜਾਣੂ ਕਰਵਾ ਚੁੱਕੇ ਨੇ, ਪਰ ਪੁਲਿਸ ਇਹਨਾਂ ਤੇ ਕੋਈ ਵੀ ਰੋਕ ਨਹੀਂ ਲਗਾ ਰਹੀ, ਜਿਸ ਦੇ ਚੱਲਦੇ ਉਹਨਾਂ ਮੰਗ ਕੀਤੀ ਹੈ ਕਿ ਇਹਨਾਂ ਨਸ਼ੇ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੇਰੇ ਇਲਾਕਾ ਬਸਤੀ ਸ਼ੇਖਾਂ ਵਾਲੀ ਤੋਂ ਮੇਰੇ ਘਰ ਦੀ MC ਹੈ, ਪਹਿਲਾਂ ਮੈਂ MC ਸੀਗਾ। ਮੇਰੀ ਵਾਰਡ ਦੇ ਵਿੱਚ ਆਏ ਦਿਨ ਕਦੀ ਕਿਹਦੇ ਘਰੇ ਗੋਲੀਆਂ ਚੱਲ ਜਾਂਦੀਆਂ ਨੇ, ਕਦੀ ਕਿਹਦੇ ਘਰੇ ਗੋਲੀਆਂ ਚੱਲ ਜਾਂਦੀਆਂ ਨੇ, ਕਦੀ ਕਿਹਦੇ ਘਰ ਗੋਲੀਆਂ ਚੱਲ ਜਾਂਦੀਆਂ ਨੇ। ਪਰ ਪੁਲਿਸ ਨੂੰ ਦਰਖਾਸਤਾਂ, ਐਸਐਸਪੀ ਤੇ ਦਰਖਾਸਤਾਂ ਕਿ ਇਹ ਕੁੜੀ ਦਾ ਰੇਪ ਹੋ ਗਿਆ। ਕੁੜੀ ਕਿੱਥੇ ਆ? ਤਿੰਨ ਵਾਰੀ ਇਸ ਕੁੜੀ ਦਾ ਰੇਪ ਹੋਇਆ ਪਿਸਤੌਲ ਦੀ ਨੋਕ ਤੇ ਆ ਕੇ। ਇਹਨੇ ਥਾਣੇਦਾਰ ਨੇ ਕੀਤਾ, ਉਲਟਾ ਪੈਸੇ ਲੈ ਕੇ ਉਹ ਜਿਹੜੇ ਦੋਸ਼ੀ ਨੇ ਬਲਾਤਕਾਰ ਕੀਤਾ ਉਹਨੂੰ ਉਲਟਾ ਇਹਦੇ ਕੇਸ ਦਾ ਕੁਝ ਨਹੀਂ ਬਣਿਆ। ਰਾਤੀ ਮੈਨੂੰ ਮਾਰਨ ਆਏ ਸੱਤ ਬੰਦੇ ਪਿਸਤੌਲ ਲੈ ਕੇ। ਆਹ ਜਿਹੜੇ ਤੈਨੂੰ ਵਿਖਾਈਆਂ ਨੇ, ਉਹਨਾਂ ਕੋਲ ਆਹ ਪਿਸਤੌਲ ਸੀ ਦੇ, ਆਹ ਪਿਸਤੌਲ ਸੀ, ਪਰ ਘਰ ਘਰ ਪਿਸਤੌਲ ਨੇ। ਇਹ ਜਿਹੜੇ ਬੰਦੇ ਨੇ ਨਾ, ਛੋਟੇ ਮੁਲਾਜ਼ਮ, ਤਿੰਨ ਚਾਰ ਮੁਲਾਜ਼ਮ, ਇਹ ਤਸਕਰਾਂ ਨਾਲ ਮਿਲੇ ਹੋਏ ਨੇ। ਇਹਨਾਂ ਦੀ ਪੁੱਛਗਿੱਛ ਕੀਤੀ ਜਾਵੇ ਤਸਕਰਾਂ ਦੇ ਨਾਲ। ਜੇ ਗੱਲ ਮੇਰੀ ਝੂਠੀ ਹੋ ਜਾਏ ਤੇ ਮੈਂ ਗੋਲੀ ਮਾਰ ਦਿਆਂ ਮੈਨੂੰ। ਮੈਂ ਇਸ ਗੱਲ ਦਾ ਵਾਅਦਾ ਕਰਨਾ, ਇਹ ਰਮਨ, ਝੰਜੀ, ਬਲੋਰਾ, ਜਿੰਨੀ ਮੇਰੀ ਬਸਤੀ ਨਾਲ ਗੰਦ ਪਾਇਆ, ਮੈਂ ਨਾ ਕੁਝ ਮੈਂ ਬਿਆਨ ਨਹੀਂ ਕਰ ਸਕਦਾ। ਉਹਨਾਂ ਬੰਦਿਆਂ ਨੂੰ ਫੜ ਲਓ, ਅਜੀ ਨੂੰ ਫੜ ਲਓ, ਅਜੀ ਨੂੰ ਫੜ ਲਓ, ਸੁਨੀਲ ਨੂੰ ਫੜ ਲਓ। ਇੱਕ ਗੱਲ ਝੂਠੀ ਹੋ ਜਾਏ, ਬਾਹਰ ਦੀ ਪੁਲਿਸ ਕਾਰਵਾਈ ਕਰੇ। ਕਿੰਨੇ ਲੋਕ ਮੇਰੇ ਇਲਾਕੇ ਤਸਕਰ ਉਹ ਕੰਮ ਕਰਦੇ, ਕਿੰਨੇ ਲੋਕ ਮੇਰੇ ਇਲਾਕੇ 'ਚ, ਕਿੰਨੇ ਲੋਕ ਤਸਕਰੀ ਦਾ ਕੰਮ ਕਰ ਰਹੇ ਨੇ ਔਰ ਕਰੋੜਾਂ ਦੇ ਨਾਲ, ਔਰ ਹਰ ਘਰ ਦੇ ਵਿੱਚ ਪਿਸਤੌਲ ਏ।
ਸੀਬੀਆਈ ਜਾਂਚ ਕਰੇ।
ਰਾਤੀ ਮੇਰਾ ਮੁੰਡੇ ਨਾਲ ਸੀ, ਮੈਂ ਬੋਲਣ ਨਹੀਂ ਦਿੱਤੇ। 3 ਵਜੇ ਆਏ ਮੈਨੂੰ ਗੋਲੀ ਮਾਰਨ ਵਾਸਤੇ, MC ਮਾਰਨਾ। MC ਦਾ ਕੰਮ ਕੀ ਹੈ ਜੀ? ਜੇ ਇਹ ਧੀ ਨੂੰ ਦੁਖੀ ਹੈ, MC ਕਹੂ। MC ਕਹਿੰਦਾ ਕਾਨੂੰਨ ਕੋਲ ਚੱਲ, ਕਾਨੂੰਨ ਨੂੰ ਆਪਾਂ ਫਰਿਆਦ ਕਰਦੇ, ਤੇਰਾ ਧਿਆਨ ਦੇਣ। ਮੈਂ ਆਨਲਾਈਨ ਤੇ ਚਾਰ ਫੋਨ ਕੀਤੇ, ਮੇਰਾ ਕਿਸੇ ਨੇ ਫੋਨ ਨਹੀਂ ਚੱਕਿਆ। ਸਿਟੀ ਫੋਨ ਤੇ ਚਾਰ ਫੋਨ ਕੀਤੇ, ਮੇਰਾ ਕਿਸੇ ਨੇ ਫੋਨ ਨਹੀਂ ਚੱਕਿਆ। ਕਿੱਧਰ ਜਾਈਏ? ਰਾਤੀ ਕੋਈ ਮਾਰ ਦਿੱਤਾ, ਕੋਈ ਮਾਰ ਦਿੰਦਾ ਫਿਰ ਠੀਕ ਸੀ। ਮੇਰੀ ਬਸਤੀ ਵਿੱਚ ਕਤਲ ਹੋਇਆ, ਇਹਨਾਂ ਬੰਦੇ ਬਦੌਲਤ ਇਹਨੇ ਝੰਜੀ ਟੌਪ ਤੇ ਚੱਲਦਾ ਪਿਆ ਤਸਕਰਾਂ ਦੇ ਨਾਲ। ਅਜੀ ਨੂੰ ਚੱਕ ਲਓ, ਬਾਹਰ ਦੀ ਪੁਲਿਸ ਲੈ ਜਾਵੇ। ਦੂਜਾ ਕੀ ਲੈਂਦੇ ਸੁਨੀਲ ਨੂੰ ਚੱਕ ਲਓ, ਕਿੰਨੇ ਪਿਸਤੌਲ ਆਣਗੇ ਬਸਤੀ ਦੇ ਵਿੱਚੋਂ ਔਰ ਇਹਨਾਂ ਦਾ ਬੰਦਾ ਨਾ ਟੌਪ ਚ ਆਏਗਾ। ਨਾ ਆਵਣ ਤੇ ਮੈਨੂੰ ਗੋਲੀ ਮਾਰ ਦਿਓ, ਮੇਰੇ ਕੋਲ ਐਫੀਡੇਵਿਟ ਲੈ ਲਓ, ਮੈਂ ਜ਼ਿੰਮੇਵਾਰ ਹਾਂ।
ਕਾਊਂਟਰ ਫੜੀਜੇ ਆਵਾਣਾ ਤੇ 2-2 ਲੱਖ ਲੈ ਕੇ ਉਦੋਂ ਛੱਡ ਦਿੰਦੇ ਨੇ ਮਿੰਟੋ ਮਿੰਟੀ।
ਮੈਂ ਮੰਗ ਕਰਦਾ
ਡਿਪਟੀ ਤੇ ਚੱਲ, ਡਿਪਟੀ ਤੇ, ਡਿਪਟੀ ਤੇ ਜਾਣਾ।
ਮੈਂ ਮੰਗ ਕਰਦਾ, ਮੈਂ ਮੰਗ ਕਰਦਾ ਡੀਜੀਪੀ ਪੰਜਾਬ ਤੋਂ, ਮੈਂ ਮੰਗ ਕਰਦਾ ਡੀਜੀਪੀ ਪੰਜਾਬ ਤੋਂ, ਮੈਂ ਮੰਗ ਕਰਦਾ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਮੁੱਖ ਮੰਤਰੀ ਤੋਂ।
ਐਸਐਸਪੀ ਤੇ ਚੱਲੋ, ਵੱਡੇ ਅਫਸਰ ਤੇ।
ਆਹ ਤੇਰੇ ਬੰਦੇ, ਆਹ ਨਿੱਕੇ ਨਿੱਕੇ ਮੁਲਾਜ਼ਮ ਲਾਏ, ਗੰਦ ਤਾਂ ਆਹ ਪਵਾਈ ਖੜੇ ਨੇ। ਮੈਂ ਪਿੱਟਣਾ ਕਿੰਨੀਆਂ ਕਾਨਫਰੰਸਾਂ ਕਰਾਤੀਆਂ। ਜੇ ਮੈਂ ਅਫਸਰ ਨੂੰ ਦੱਸਦਾ ਵੀ ਆਹ ਘਰ ਚਿੱਟਾ ਵੇਚਦਾ ਪਿਆ ਈ, ਆਹ ਘਰ ਪਿਸਤੌਲ ਨਹੀਂ, ਇਹ ਬੰਦੇ ਉਹਨਾਂ ਨੂੰ ਦੱਸਦੇ ਉਲਟਾ। ਉਹ ਗਰਾਊਂਡ 'ਚ ਬਹਿ ਕੇ ਗੱਲਾਂ ਕਰਦੇ ਨੇ ਵੀ ਅਸੀਂ ਬੱਬੂ ਪ੍ਰਧਾਨ ਨੂੰ ਮਾਰਨਾ ਹੈ, ਸਾਡੇ ਬੱਬੂ ਪ੍ਰਧਾਨ ਪੁਲਿਸ ਮਗਰ ਲਾ ਰਿਹਾ, ਸਾਨੂੰ ਆਹ ਕਰ ਰਿਹਾ। ਰਾਤੀ ਪਰਸੋਂ ਸੁਨੀਲ ਚੱਕਾ ਸੀ ਸਟਾਫ ਨੇ 2 ਲੱਖ ਰੁਪਇਆ ਦੇ ਕੇ, ਉਹ ਕਹਿੰਦਾ ਮਹੱਲੇ 'ਚ ਮੈਂ 2 ਲੱਖ ਰੁਪਇਆ ਦੇ ਕੇ ਆਇਆ।
ਹਾਂ, 2 ਲੱਖ ਦੇ ਕੇ ਤੇ ਮਿੰਟੋ ਮਿੰਟੀ ਆਇਆ।
ਰਾਤੀ ਉਹ ਮੈਨੂੰ ਮਾਰਨ ਨੂੰ ਆ ਗਿਆ, ਮੈਂ ਮਰਦਾ ਜੇ ਮੇਰੇ ਪੁੱਤਰ ਮਰਦੇ। ਇਹ ਲਾ ਕਰਦਾ ਪਿਆ, ਲਾ ਕਰਕੇ ਆ ਗਿਆ ਘਰੇ।
ਗੋਲੀਆਂ ਚੱਲੀਆਂ ਮਾਰ ਨੇ।
ਹੈਂ, ਕੌਣ ਜ਼ਿੰਮੇਵਾਰ ਹੈ ਇਹਨਾਂ ਮਦੇ? ਇਹਨਾਂ ਦਾ ਕਾਰਵਾਈ ਕਰ ਹੀ ਦੇਣੀ, ਸਾਡੀ ਸੁਣਾਈ ਨਹੀਂ ਕਿਤੇ ਯਾਰ। MC ਬਣਾਇਆ ਕਾਹਦੇ ਲਈ? MC ਬੰਦ ਹੋਣਾ ਚਾਹੀਦਾ ਬਣਨਾ, ਸਰਪੰਚ ਨੂੰ ਬਣਾਉਣਾ ਬੰਦ ਹੋਣਾ ਚਾਹੀਦਾ, ਜੋ ਕਿ ਅਸੀਂ ਪੁਲਿਸ ਨਾਲ ਰਲ ਕੇ ਚੱਲਦੇ ਹਾਂ। ਪੁਲਿਸ ਕੀ ਕਰਦੀ? ਵੱਡੇ ਵੱਡੇ ਅਫਸਰ ਆਉਂਦੇ ਨੇ, ਮੈਨੂੰ ਲਿਸਟ ਲੈਂਦੇ ਨੇ, ਕਹਿੰਦੇ ਪ੍ਰਧਾਨ ਜੀ ਆਓ, ਇਹਨਾਂ ਤਸਕਰਾਂ ਦਾ ਘਰ ਵਿਖਾਓ। ਮੈਂ ਨਾਲ ਜਾਣਾ, ਮੈਂ ਤਸਕਰਾਂ ਦਾ ਟੋਟਲ ਘਰ ਵਿਖਾ ਚੁੱਕਾ। ਪਰ ਕੀ ਹੋਇਆ? ਉਲਟਾ ਮੇਰੇ ਤੇ ਕਲੇਮ ਲਾਇਆ ਜਾਂਦਾ ਹੈ, ਉਲਟਾ ਮੇਰੇ ਤੇ ਕਲੇਮ ਲਾਇਆ ਜਾਂਦਾ ਹੈ। ਉਹ ਕਹਿੰਦੇ ਨੇ ਬੱਬੂ ਪ੍ਰਧਾਨ, ਤੇਰੇ ਮੁਲਾਜ਼ਮ ਜਿਹਨਾਂ ਤੂੰ ਕਹਿੰਦਾ ਨਾ, ਉਹ ਤੇਰੇ ਆ ਕੇ ਦੱਸਦੇ ਨੇ, ਤੇਰੇ ਮੁਲਾਜ਼ਮ ਦੱਸਦੇ ਪਏ ਨੇ, ਤੂੰ ਤਾਂ ਲਾ ਕੇ ਆ ਸਾਡੀ ਆਹ ਗੱਲ ਤੇ ਤੈਨੂੰ ਮਾਰਨਾ ਸੀ। ਰਾਤੀ 7 ਬੰਦੇ ਮੇਰੇ ਘਰੇ ਆਏ ਮੈਨੂੰ ਮਾਰਨ ਵਾਸਤੇ। ਮੈਂ ਬੋਲਣ ਨਹੀਂ ਤੇ ਜਵਾਕ, ਉਹਨੇ ਇੰਨੀਆਂ ਮੈਨੂੰ ਮਾਰੀਆਂ, ਚੰਗੀਆਂ ਗਾਲਾਂ ਕੱਢੀਆਂ, ਤੈਨੂੰ ਛੱਡਣਾ ਨਹੀਂ। ਮੈਂ ਉਹ ਘੁੱਟ ਕੇ ਘਰ ਰੱਖ ਲਿਆ। ਮੈਂ ਕਿਹਾ ਆਪਾਂ ਸਵੇਰੇ ਅਫਸਰਾਂ ਨਾਲ ਗੱਲ ਕਰਾਂਗੇ, ਕਾਨੂੰਨ ਨਾਲ ਗੱਲ ਕਰਾਂਗੇ, ਜਿਹੜਾ ਕਿ ਆਪਾਂ ਨੂੰ ਨਿਆਂ ਮਿਲ ਸਕੇ। ਇਹ ਕੁੜੀ ਦਾ ਬਲਾਤਕਾਰ ਹੋਇਆ, ਇਹਦੇ ਅੱਜ ਤੱਕ ਕਿਸੇ ਸਾਰ ਨਹੀਂ ਲਈ। ਥਾਣੇਦਾਰ ਨੇ ਉਲਟਾ ਇਹਦੇ ਖਿਲਾਫ ਕਰਤਾ। ਘਰੇ ਆ ਕੇ ਪਿਸਤੌਲ ਦੀ ਨੋਕ ਤੇ ਬੰਦਾ ਰੇਪ ਕਰਦਾ ਰਿਹਾ, ਪਰ ਪੁਲਿਸ ਨੇ ਸੁਣਾਈ ਨਹੀਂ ਕੀਤੀ ਅੱਜ ਤੱਕ।
ਹੋਰ ਰੁਪਈਏ ਲੈ ਤੇ। ਹਾਂ, ਐਵੇਂ ਥੋੜਾ
ਚਿੱਟਾ ਮੇਰੇ ਗਲੀ ਗਲੀ ਵਿਕਦਾ ਪਿਆ, ਪਰ ਕੋਈ ਜਾ ਕੇ ਪੈਸੇ ਲੈ ਕੇ ਮੋੜੇ ਆਉਂਦੇ ਨੇ, ਪੈਸੇ ਲੈ ਕੇ ਮੋੜੇ ਆਉਂਦੇ ਨੇ।
ਕੋਈ ਗਰੀਬ ਨੂੰ ਇੰਨੇ ਦੇਂਦੇ। ਹਾਏ।
ਠੰਡਾ ਠੰਡਾ ਨਾ ਦਿਓ, ਦੂਜਾ ਦਿਓ। ਪੁਲਿਸ ਲਿਆ ਕਰਦੀ। ਮੈਂ ਐਸਐਸਪੀ ਸਾਹਿਬ ਚਰਨਾਂ 'ਚ ਬੇਨਤੀ ਕਰਦਾ, ਤੁਸੀਂ ਬੜੇ ਇਮਾਨਦਾਰ ਹੋ, ਐਸਪੀਡੀ ਸਾਹਿਬ ਦੇ ਹੱਥ ਚਰਨਾਂ 'ਚ ਬੰਨ੍ਹਦਾ ਚਰਨਾਂ 'ਚ, ਤੁਸੀਂ ਬੜੇ ਆਈਪੀਐਸ ਅਫਸਰ ਹੋ, ਬਹੁਤ ਵਧੀਆ ਬੀਬੇ ਬੰਦੇ ਹੋ। ਮੈਂ ਹਰ ਵਕਤ ਨਾ ਮੈਂ ਅਫਸਰਾਂ ਦਾ ਸਾਥ ਦਿੱਤਾ।